ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਹਰਨਾਮ ਦਾਸ ਜੀ ਮਹਾਰਾਜ। ਦੇਖੋ, ਬਾਬਾ ਚਰਨਦਾਸ ਮਹਾਰਾਜ ਜੀ ਨੇ ਤੇ ਤਪ ਕੀਤਾ, ਇਸ ਜਗ੍ਹਾ ਨੂੰ ਭਾਗ ਲਾਏ। ਉਹਨਾਂ ਤੋਂ ਬਾਅਦ ਜੋ ਕੁਝ ਵੀ ਆਪ ਸਾਰਾ ਦੇਖ ਰਹੇ ਹੋ, ਡੇਰੇ ਦੀ ਜ਼ਮੀਨ ਆ, ਜਾਇਦਾਦ ਆ, ਇਹ ਸਾਰੀ ਬਾਬਾ ਹਰਨਾਮ ਦਾਸ ਮਹਾਰਾਜ ਜੀ ਦੀ ਦੇਣ ਆ। ਬੜੇ ਕਿਰਤੀ ਸਾਧੂ ਸੀਗੇ, ਕਿਰਤ ਨੂੰ ਬਹੁਤ ਜ਼ਿਆਦਾ ਪਹਿਲ ਦਿੰਦੇ ਸੀ। ਜਦੋਂ ਵੀ ਕਿਸੇ ਨੇ ਦਰਸ਼ਨ ਕਰਨ ਆਉਣਾ ਬਾਬਾ ਹਰਨਾਮ ਦਾਸ ਮਹਾਰਾਜ ਜੀਆਂ ਦੇ, ਤੇ ਸੇਵਾ ਦੇ ਵਿੱਚ ਹੀ ਲੱਗੇ ਰਹਿਣਾ, ਸੇਵਾ ਨੂੰ ਪਹਿਲ ਦਿੰਦੇ ਸੀ। ਹੱਥੀਂ ਕਿਰਤ ਬਹੁਤ ਕੀਤੀ। ਇਹ ਜਿੰਨੀਆਂ ਜ਼ਮੀਨਾਂ ਸੀ ਸਾਡੇ ਏਰੀਏ ਦੀਆਂ ਸਾਰੀਆਂ, ਇਹ ਬੇਟ ਦੀਆਂ ਜ਼ਮੀਨਾਂ ਜਿਹੜੀਆਂ ਮਾਰੂ ਜ਼ਮੀਨਾਂ ਸੀ, ਮੈਰ ਸੀ, ਕੁਝ ਨਹੀਂ ਸੀ ਉੱਗਦਾ। ਬਾਬਾ ਜੀ ਨੇ ਘਾਲਣਾ ਘਾਲੀ, ਜ਼ਮੀਨਾਂ ਆਬਾਦ ਕੀਤੀਆਂ। ਜਿੱਥੇ ਜ਼ਮੀਨਾਂ ਆਬਾਦ ਕੀਤੀਆਂ, ਉੱਥੇ ਸਾਡੇ ਬੇਟ ਏਰੀਏ ਦੇ ਬੜੇ ਹਾਲਾਤ ਮਾੜੇ ਸੀ। ਕੋਈ ਢੰਗ ਦੀ ਸੜਕ ਤੱਕ ਨਹੀਂ ਸੀ ਸਾਡੇ ਨਗਰਾਂ ਨੂੰ, ਸਾਡੇ ਪਿੰਡਾਂ ਨੂੰ ਆਉਂਦੀ। ਆਪ ਬਾਬਾ ਜੀ ਨੇ ਅੱਜ ਜਿਹੜੀ ਸੁਰਖਪੁਰ ਤੋਂ ਪ੍ਰਵੇਜ ਨਗਰ ਤੱਕ ਆਪ ਜੀ ਰੋਡ ਦੇਖਦੇ ਹੋ ਨਾ, ਜਿੱਥੇ ਡੇਰੇ ਦਾ ਗੇਟ ਬਣਿਆ ਹੋਇਆ, ਆਪ ਮਹਾਂਪੁਰਸ਼ਾਂ ਨੇ ਟੋਕਰੀ ਢੋ ਕੇ ਉੱਥੇ ਮਿੱਟੀ ਪਾਈ, ਮਿੱਟੀ ਪਾ ਕੇ ਉਹ ਰੋਡ ਬਣਾਈ। ਕਿੰਨਾ ਸਮਾਂ ਦੱਸਦੇ, ਕਿੰਨੇ ਸਾਲ ਲੰਘ ਗਏ, ਕਿ ਉਹਨਾਂ ਸਮਿਆਂ 'ਚ ਅੱਜ ਵਾਲੇ ਸਾਧਨ ਨਹੀਂ ਸੀ ਮਿੱਟੀ ਪਾਉਣ ਦੇ। ਸਿਰ ਤੇ ਟੋਕਰੇ ਢੋ ਢੋ ਮਿੱਟੀ ਪਾਉਣੀ, ਜਦੋਂ ਮਿੱਟੀ ਪਾਉਂਦੇ ਪਾਉਂਦੇ ਦੱਸਦੇ ਨੇੜੇ ਜਾਣਾ, ਹੜ੍ਹ ਆਉਣਾ ਤੇ ਮਿੱਟੀ ਫਿਰ ਰੁੜ੍ਹ ਜਾਣੀ। ਪਰ ਬਾਬਾ ਜੀ ਨੇ ਹਿੰਮਤ ਨਹੀਂ ਹਾਰਨੀ।